ਹਾਂ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਟਰਾਂਸਫਾਰਮ ਦਾ ਨਾ ਫਿਊਜ਼ ਉੱਡ ਗਿਆ ਸੀ ਤਾਂ ਬਿਜਲੀ ਵਾਲਿਆਂ ਨੂੰ ਫੋਨ ਮਾਰਿਆ, ਇਹ ਦਸ ਮਿੰਟਾਂ 'ਚ ਆਏ ਨੇ। ਦਸ ਮਿੰਟਾਂ ਦੇ ਜਾ ਕੇ ਇਹਨਾਂ ਨੇ ਟਰਾਂਸਫਾਰਮ ਤੋਂ ਤਾਂ ਨੁਕਸ ਕੱਢਤਾ ਤੇ ਜਿਹੜੀ ਆਪਣੀ ਉਹ ਪਰਲੀ ਮੋਟਰ ਹੈ ਨਾ, ਉਹ ਤੇ ਗਈ ਹੈ ਚੱਲ, ਠੀਕ ਹੈ, ਉਹ ਪਰਾਂ ਜਿਹੜੀ ਮੋਟਰ ਉਹ ਦਿਖ ਰਹੀ ਹੈ। ਤੇ ਹੁਣ ਇਹਨਾਂ ਨੇ ਕਿਹਾ ਕਿ ਇਹ ਜਿਹੜੀ ਮੋਟਰ ਹੈ ਨਾ, ਇਹਦਾ ਹੈਗਾ ਸਟਾਰਟਰ ਦਾ ਨੁਕਸ। ਜਦੋਂ ਫਿਊਜ਼ ਉੱਡਿਆ ਨਾ ਤੇ ਉਦੋਂ ਸਟਾਰਟਰ ਜਿਹੜੀਆਂ ਪੱਤੀਆਂ ਜੁੜ ਗਈਆਂ ਨੇ। ਹੁਣ ਅਸੀਂ ਫੋਨ ਕੀਤਾ ਮੋਟਰਾਂ ਵਾਲੇ ਮਿਸਤਰੀ ਨੂੰ। ਮੇਰਾ ਵੀਡੀਓ ਬਣਾਉਣ ਦਾ ਮਤਲਬ ਪਤਾ ਕੀ, ਇਹ ਵੱਡੇ ਡਾਕਟਰ ਨੇ, ਵੱਡੇ ਡਾਕਟਰਾਂ ਨੇ ਵੱਡਾ ਆਪਰੇਸ਼ਨ ਕਰਤਾ ਹੁਣ, ਠੀਕ ਹੈ। ਹੁਣ ਛੋਟੇ ਡਾਕਟਰ ਨੂੰ ਬੁਲਾਇਆ, ਭਾਈ ਹੁਣ ਤੂੰ ਟਾਂਕੇ ਟੂੰਕੇ ਲਾ ਦੇ ਆ ਕੇ, ਜਿਹੜੇ ਵੀ ਸਟਾਰਟਰ ਸਟੂਟਰ ਦੀ ਪੱਤੀਆਂ ਪੁੱਤੀਆਂ ਸ਼ਾਇਦ ਜੁੜ ਗਈਆਂ ਨੇ। ਮੇਰਾ ਕਹਿਣ ਦਾ ਮਤਲਬ ਪਤਾ ਕੀ ਹੈ, ਮੇਰਾ ਕਹਿਣ ਦਾ ਮਤਲਬ ਵੀ ਆਪਣੇ ਜੈ ਸਿੰਘ ਜੀ ਨੇ ਬੜੀ ਵਾਰ ਵੀਡੀਓ ਪਾਈ ਹੈ ਵੀ ਜੇ ਟਰਾਂਸਫਾਰਮ ਦਾ ਤੇਲ ਘੱਟ ਜੇ ਨਾ, ਜਿਵੇਂ ਦਾ ਵੀ ਤੇਲ ਲੀਕ ਹੈ ਮਾੜਾ ਮੋਟਾ, ਤਾਂ ਇਹਦੀ ਕਿਸੇ ਵੀ ਪੱਤੀ ਡੰਡੇ ਨੂੰ ਹੱਥ ਲਾਓਗੇ, ਬੰਦੇ ਨੇ ਨਾਲ ਹੀ ਚਿੰਬੜ ਜਾਣਾ ਤੇ ਫਿਰ ਮੁੜ ਕੇ ਬੰਦੇ ਨੂੰ ਬਿਜਲੀ ਬੋਰਡ ਬਿਜਲੀ ਬੋਰਡ 'ਚੋਂ ਬੰਦ ਕਰਵਾ ਕੇ ਨਾ ਗ੍ਰਿਡ 'ਚੋਂ ਹੀ ਤੇ ਬੰਦੇ ਨੂੰ ਉਤਾਰਨਾ ਪੈਣਾ, ਲਾਹੁਣਾ ਪੈਣਾ ਨਾਲੋਂ, ਐਂ ਚਿੰਬੜ ਜਾਣਾ ਚੁੰਬਕ ਵਾਂਗੂ ਨਾਲ ਬੰਦਾ। ਮੇਰਾ ਕਹਿਣ ਦਾ ਮਤਲਬ ਖੇਤੀ ਨੇ ਨਾ ਸਪਰੇਆਂ ਕਰਦੇ ਹਾਂ, ਬਿਜਲੀ ਠੀਕ ਕਰਦੇ ਹਾਂ, ਗਲਤ ਤਰੀਕੇ ਨਾਲ ਸਾਡੀਆਂ ਬਹੁਤ ਕਿਸਾਨਾਂ ਦੀਆਂ ਜਾਨਾਂ ਗਈਆਂ ਇਸ ਖੇਤੀ ਦੇ ਵਿੱਚ। ਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜੇ ਸਪਰੇਅ ਕਰਨਾ ਪੂਰੀ ਕਿੱਟ ਪਾ ਕੇ ਕਰੋ ਤੇ ਬਿਜਲੀ ਨਾਲ ਪੰਗੇ ਨਾ ਲਓ। ਜੇ ਮੋਟਰ ਦਾ ਨੁਕਸ ਹੈ, ਹੁਣ ਸਟਾਰਟਰ ਦਾ ਨੁਕਸ ਹੈ, ਅਸੀਂ ਨਾਲ ਦੀ ਨਾਲ ਮੋਟਰਾਂ ਵਾਲੇ ਨੂੰ ਫੋਨ ਕੀਤਾ, ਦਸਾਂ ਮਿੰਟਾਂ 'ਚ ਮਿਸਤਰੀ ਆਇਆ ਖੜ੍ਹਾ ਬਸ ਉਹ, ਤੇ ਦਸਾਂ ਮਿੰਟਾਂ 'ਚ ਇਹ ਆਏ ਨੇ। ਕਾਰਨ ਹੈ ਕਿ ਹਰ ਚੀਜ਼ ਪੈਟਰੋਲ ਡੀਜ਼ਲ ਨਾਲ ਚੱਲਦੀ। ਜੇ ਆਪਾਂ ਬੰਦਿਆਂ 'ਚ ਪੈਟਰੋਲ ਡੀਜ਼ਲ ਪਾਵਾਂਗੇ ਨਾ, ਇਹਨਾਂ ਦਾ ਮਿਹਨਤਾਂ ਨਾ ਦਾਂਗੇ। ਜੇ ਮਿਸਤਰੀ ਤੂੰ ਮੋਟਰ ਠੀਕ ਕਰਾ ਕੇ ਛੇ ਛੇ ਮਹੀਨੇ ਪੈਸੇ ਨਹੀਂ ਦੇਣੇ, ਉਹਨੂੰ ਲਾਰੇ ਲਾਣੇ ਆ, ਫਿਰ ਮਿਸਤਰੀ ਨਹੀਂ ਆਉਂਦੇ ਹੈਗੇ ਆਪਣੇ ਸੀਜ਼ਨ ਦੇ ਵਿੱਚ, ਫਿਰ ਕੱਦੂ ਹੀ ਸੁੱਕਣਗੇ। ਤੇ ਅਸੀਂ ਅੱਜ ਪਾਣੀ ਛੱਡਣਾ ਸੀ, ਹਜੇ ਅੱਜ ਪਾਣੀ ਅਸੀਂ ਛੱਡਣਾ ਸੀ ਤੇ ਅੱਜ ਅਸੀਂ ਪਹਿਲੇ ਦਿਨ ਮੋਟਰਾਂ ਚਲਾਉਣੀਆਂ ਸੀ। ਕੁਦਰਤੀ ਗੱਲ ਹੈ, ਪਹਿਲੇ ਦਿਨ ਹੀ ਅੱਜ ਟਰਾਂਸਫਾਰਮ ਜਵਾਬ ਦੇ ਗਿਆ। ਤੇ ਚਲੋ ਇਹਨਾਂ ਨੇ ਆ ਕੇ ਪੰਜ ਮਿੰਟਾਂ 'ਚ ਠੀਕ ਕੀਤਾ। ਮੇਰਾ ਕਹਿਣ ਦਾ ਮਤਲਬ ਇਹੀ ਹੈ ਕਿ ਜੇ ਟਰਾਂਸਫਾਰਮ ਦਾ ਨੁਕਸ ਹੈ ਤਾਂ ਟਰਾਂਸਫਾਰਮ ਵਾਲੇ ਬਿਜਲੀ ਬੋਰਡ ਵਾਲਿਆਂ ਨੂੰ ਫੋਨ ਕਰੋ। ਹਰ ਖੇਤਰ ਦੇ ਵਿੱਚ ਲਾਈਨਮੈਨ ਜਿੰਨੇ ਵੀ ਆ ਅਧਿਕਾਰੀ ਨੇ, ਇਹਨਾਂ ਦੇ ਅੱਡੇ ਬਣੇ ਹੁੰਦੇ ਨੇ, ਇਹ ਪੰਜ ਪੰਜ ਚਾਰ ਚਾਰ ਕਿਲੋਮੀਟਰ 'ਤੇ ਬੈਠੇ ਹੁੰਦੇ ਨੇ, ਠੀਕ ਹੈ। ਤੇ ਜਿਹੜੇ ਆਪਣੇ ਮੋਟਰਾਂ ਦੇ ਨੁਕਸ ਨੇ, ਉਹ ਮੋਟਰਾਂ ਵਾਲੇ ਮਿਸਤਰੀਆਂ ਤੋਂ ਕਰਾਓ। ਮੇਰਾ ਕਹਿਣ ਦਾ ਮਤਲਬ ਕਿ ਬਿਨਾਂ ਮਤਲਬ ਤੋਂ ਇਹਨਾਂ ਨਾਲ ਚੀਜ਼ਾਂ ਨਾਲ ਪੰਗੇ ਨਾ ਲਵੋ। ਤੇ ਲਓ ਜੀ, ਚਾਹ ਆ ਗਈ, ਚਾਹ ਪੀਓ। ਤੇ ਕਾਰਨ ਇਹ ਹੈ ਕਿ ਮੈਂ ਹਮੇਸ਼ਾ ਹੀ ਕਹਿੰਦਾ ਸਿੱਖਿਆ ਲਓ, ਖੇਤੀ ਦੇ ਵਿੱਚ ਬਹੁਤ ਜਾਨਾਂ ਗਈਆਂ, ਕੋਈ ਬਿਜਲੀ ਨਾਲ ਲੱਗ ਗਿਆ, ਕਿਸੇ ਨੇ ਸਪਰੇਅ ਚੜ੍ਹਾ ਲਈ, ਕਿਸੇ ਨੇ ਹੋਰ ਘਟਨਾ ਕਰ ਲਈ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਜਦੋਂ ਆਪਾਂ ਖੇਤੀ ਕਰਦੇ ਹਾਂ, ਚਾਰ ਪੈਸੇ ਦਿਓ, ਜਿਹੜਾ ਮਿਸਤਰੀ ਮੰਗਦਾ ਦੋ ਚਾਰ ਸੌ ਰੁਪਈਆ ਦੇ ਕੇ ਕੰਮ ਕਰਾ ਲਓ, ਟਾਈਮ 'ਤੇ ਪੈਸੇ ਦਿਓ ਤੇ ਬਿਨਾਂ ਮਤਲਬ ਤੋਂ ਬਿਜਲੀ ਨਾਲ ਪੰਗੇ ਨਾ ਲਓ, ਕਿਉਂਕਿ ਬਿਜਲੀ ਕਿਸੇ ਦੀ ਰਿਸ਼ਤੇਦਾਰ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਹੈ, ਦੇਖਿਆ ਜਾਏ ਤਾਂ ਕਾਨੂੰਨੀ ਤੌਰ 'ਤੇ ਅਸੀਂ ਟਰਾਂਸਫਾਰਮ 'ਤੇ ਚੜ੍ਹਨ ਦੇ ਹੱਕਦਾਰ ਨਹੀਂ ਹੈਗੇ, ਇਹਦੇ 'ਤੇ ਚੜ੍ਹਨ ਦੇ ਹੱਕਦਾਰ ਇਹ ਬਿਜਲੀ ਵਾਲੇ ਨੇ, ਕਿਉਂਕਿ ਇਹ ਇਹਨਾਂ ਦੀ ਡਿਊਟੀ ਹੈ। ਸਾਡਾ ਹੱਕ ਨਹੀਂ ਬਣਦਾ ਟਰਾਂਸਫਾਰਮ ਦੇ ਨੇੜੇ ਜਾਣ ਦਾ। ਬਣਦਾ ਜੀ?
ਮੁਲਾਜ਼ਮ ਦਾ ਹੀ ਕੰਮ ਹੈ ਜੀ।
ਮੁਲਾਜ਼ਮ ਦਾ ਕੰਮ ਹੈ ਨਾ ਜੀ, ਸਾਡਾ ਹੱਕ ਨਹੀਂ ਬਣਦਾ। ਮੋਟਰ ਚੱਲੇ ਨਾ ਚੱਲੇ, ਇੱਕ ਦਿਨ ਬੰਦ ਰਹਿ ਜੇ ਕੋਈ ਗੱਲ ਨਹੀਂ, ਕੱਲ੍ਹ ਨੂੰ ਚੱਲ ਜੂਗੀ। ਐਡਾ ਕਿਹੜਾ ਉੱਥੇ ਦੁਨੀਆ ਖਤਮ ਹੋ ਜਾਣੀ ਜੇ ਇੱਕ ਦਿਨ ਮੋਟਰਾਂ ਬੰਦ ਰਹਿ ਜਾਣਗੀਆਂ।
ਤੇ ਸਾਡਾ ਬਿਲਕੁਲ ਹੱਕ, ਕਾਨੂੰਨ ਕਹਿੰਦਾ ਕਿ ਟਰਾਂਸਫਾਰਮ ਦੇ ਨੇੜੇ ਆਮ ਬੰਦੇ ਦਾ ਜਾਣ ਦਾ ਹੱਕ ਨਹੀਂ ਬਣਦਾ। ਤੇ ਜੇ ਇਹਦੇ ਵਿੱਚ ਕੋਈ ਵੀ ਮਾੜਾ ਜਿਹਾ ਨੁਕਸ ਹੋਏ, ਮਾੜੀ ਜਿਹੀ ਦੀ ਤਾਰ ਕਿਸੇ ਚੈਨਰ ਚੁਨਰ ਦੇ ਨਾਲ ਲੱਗੀ ਹੋਈ, ਇਹਨੇ ਬੰਦਾ ਛੱਡਣਾ ਨਹੀਂ। ਹੁਣ ਇਹਨਾਂ ਨੇ ਵੱਡਾ ਨੁਕਸ ਕੱਢਤਾ, ਹੁਣ ਛੋਟਾ ਨੁਕਸ, ਉਹਨੂੰ ਮੋਟਰਾਂ ਵਾਲੇ ਮਿਸਤਰੀ ਨੂੰ ਫੋਨ ਮਾਰ ਫਟਾਫਟ, ਉਹਨੂੰ ਕਹਿ ਵੀ ਉਹਦੀਆਂ ਨਾ ਸਟਾਰਟਰ ਦੀਆਂ ਪੱਤੀਆਂ ਜੁੜੀਆਂ ਹੋਈਆਂ ਨੇ ਤੇ ਆ ਕੇ ਉਹਨਾਂ ਨੂੰ ਉਤਾਰ ਥੱਲੇ। ਕਿਉਂਕਿ ਮੈਂ ਇਹ ਇਹ ਗੱਲ ਕਹਿ ਰਿਹਾ ਕਿ ਯਾਰ ਦੋ ਚਾਰ ਸੌ ਰੁਪਈਏ ਦੀ ਗੱਲ ਹੈ, ਇਹਨਾਂ ਨੇ ਵੀ ਇੱਥੋਂ ਹੀ ਕਮਾਉਣਾ ਮਿਸਤਰੀਆਂ ਨੇ। ਤੇ ਇਹਨਾਂ ਨੂੰ ਹੁਣ ਸਾਡਾ ਮਿਸਤਰੀ ਆਏਗਾ ਨਾ, ਜਿਉਂ ਸਟਾਰਟਰ ਠੀਕ ਕਰੇਗਾ, ਨਾਲ ਦੀ ਨਾਲ ਉਹਨੂੰ ਪੈਸੇ ਪਾਵਾਂਗੇ ਉਹਦੇ ਖਾਤੇ 'ਚ ਮੋਬਾਇਲ ਤੋਂ ਹੀ। ਇਹ ਨਹੀਂ ਹੈਗਾ ਵੀ ਠੀਕ ਕਰਾ ਕੇ ਮੋਟਰ 'ਤੇ ਉਹਨੂੰ ਕਹਿ ਦਾਂਗੇ ਵੀ ਹੁਣ ਤੂੰ ਛੇ ਮਹੀਨੇ ਹਾੜੀ ਸਾਉਣੀ ਨੂੰ ਆਈ। ਉਹ ਆਊਗਾ, ਉਹ ਵੀ ਵੇਖਦਾ ਵੀਡੀਓ ਮੇਰੀਆਂ, ਤੇ ਉਹ ਆਊਗਾ, ਉਹ ਵੇਖਿਓ ਨਾਲ ਦੀ ਨਾਲ ਠੀਕ ਕਰੂਗਾ। ਦੋ ਸੌ ਮੰਗੇ, ਚਾਰ ਸੌ ਮੰਗੇ, ਜਿੰਨੇ ਪੈਸੇ ਮੰਗੂਗਾ ਨਾਲ ਦੀ ਨਾਲ ਦੇਵਾਂਗੇ। ਕਿਉਂਕਿ ਜੇ ਆਪਾਂ ਪੈਸੇ ਨਾਲ ਦੀ ਨਾਲ ਦੇ ਦਾਂਗੇ ਨਾ, ਹੁਣ ਹਾੜੀਆਂ ਸਾਉਣੀਆਂ ਧਾਰਾਂ ਸਿਧਾਰਾਂ ਵਾਲੇ ਕੰਮ ਛੱਡੋ, ਹੁਣ ਜ਼ਿਮੀਂਦਾਰ ਇਹ ਕੰਮ ਨਹੀਂ ਚੱਲਦੇ ਹੈਗੇ ਭਈ। ਫਿਰ ਧਾਰਾਂ ਧੂਰਾਂ ਵਾਲੇ ਤੇ ਮਿਸਤਰੀ ਵੀ ਅੱਗੇ ਕਹਿੰਦੇ ਕੱਲ੍ਹ ਨੂੰ ਆਊਂਗਾ, ਅੱਜ ਮੈਂ ਵੀ ਧਾਰ ਧਾਰਾ ਗਿਆ ਹੋਇਆ ਕਿਤੇ। ਤੇ ਇਸ ਕਰਕੇ ਮੈਂ ਇਹੀ ਕਹਿਣਾ, ਬਿਜਲੀ ਨਾਲ ਪੰਗੇ ਨਾ ਲਓ। ਤੇ ਸਪੈਸ਼ਲ ਜਿਹੜੇ ਐਕਸਪਰਟ ਬੰਦੇ ਨੇ ਸਾਡੇ ਚੰਦ ਜੀ, ਇਸ ਸਾਡੇ ਏਰੀਏ ਦੇ ਬਿਜਲੀ ਬੋਰਡ ਦੇ ਸਭ ਤੋਂ ਪੁਰਾਣੇ ਅਧਿਕਾਰੀ ਨੇ, ਤੇ ਇਹਨਾਂ ਨੂੰ ਅਸੀਂ ਫੋਨ ਮਾਰਿਆ, ਪੰਜ ਮਿੰਟ 'ਚ ਆ ਕੇ ਇਹਨਾਂ ਨੇ ਹੁਣ ਚਾਹ ਠੰਡੀ ਕਰ ਕਰਕੇ ਪੀ ਰਹੇ ਨੇ ਫਟਾਫਟ ਵੀ ਇਹਨਾਂ ਨੇ ਕਿਤੇ ਅੱਗੇ ਜਾਣਾ, ਤੇ ਠੰਡੀ ਕਰਕੇ ਪੀ ਰਹੇ ਨੇ ਫਟਾਫਟ, ਕਿਉਂਕਿ ਇਹ ਬੰਦੇ ਹੈ ਹੀ ਵਿਚਾਰੇ ਬਹੁਤ ਵਧੀਆ ਨੇ। ਇਹਨਾਂ ਨੂੰ ਫਟਾਫਟ ਫੋਨ ਮਾਰੀਦਾ, ਫਟਾਫਟ ਆ ਜਾਂਦੇ ਨੇ। ਤੇ ਕਾਰਨ ਸਾਰੀ ਪਤਾ ਗੱਲ ਕੀ, ਸਾਡੀ ਆਪ ਦੀ ਬੋਲ ਬਾਣੀ ਤੇ ਸਾਡੇ ਆਪ ਦੇ ਵਿਹਾਰ 'ਤੇ ਹੀ ਸਾਨੂੰ ਸਰਵਿਸ ਮਿਲਣੀ ਹੈ। ਜੇ ਸਾਡਾ ਆਪ ਦੀ ਬੋਲ ਬਾਣੀ ਵਧੀਆ ਨਹੀਂ, ਸਾਡਾ ਆਪਣਾ ਵਿਹਾਰ ਵਧੀਆ ਨਹੀਂ, ਤੇ ਫਿਰ ਸਾਨੂੰ ਨਾ ਮਿਸਤਰੀ ਮਿਲਣਾ, ਨਾ ਸਾਨੂੰ ਬਿਜਲੀ ਵਾਲੇ ਮਿਲਣੇ ਨੇ, ਨਾ ਸਾਨੂੰ ਝੋਨਾ ਲਾਉਣ ਵਾਲੀ ਲੇਬਰ ਮਿਲਣੀ ਹੈ, ਫਿਰ ਸਾਨੂੰ ਕੁਝ ਨਹੀਂ ਮਿਲਣਾ। ਤੇ ਜੇ ਸਾਡਾ ਵਿਹਾਰ ਵਧੀਆ ਨਾ, ਫੋਨ 'ਤੇ ਹੀ ਰੇਹਾਂ ਖਾਦਾਂ ਆ ਜਾਂਦੀਆਂ, ਫੋਨ 'ਤੇ ਹੀ ਮਿਸਤਰੀ ਆ ਜਾਂਦੇ ਨੇ, ਫੋਨ 'ਤੇ ਹੀ ਲੇਬਰਾਂ ਆ ਜਾਂਦੀਆਂ ਨੇ, ਫੋਨ 'ਤੇ ਹੀ ਸਾਰਾ ਕੁਝ ਆ ਜਾਂਦਾ ਹੈ। ਠੀਕ ਹੈ ਜੀ, ਧੰਨਵਾਦ ਬਿਜਲੀ ਵਾਲਿਓ ਤੁਹਾਡਾ, ਤੁਸੀਂ ਦਿਨ ਰਾਤ ਇੱਕ ਕਰਕੇ ਸਾਨੂੰ ਲਾਈਟ ਦੇ ਰਹੇ ਹੋ। ਬਸ ਇੰਨਾ ਇੱਕ ਗੱਲ ਹੋਰ ਰੱਖਿਓ, ਬਿਜਲੀ ਬੋਰਡ ਨਾਲ ਕਹਿ ਰਿਹਾ ਕਰੋ, ਜੇ ਮੀਂਹ ਮੂੰਹ ਪੈ ਜਾਏ ਨਾ, ਲਾਈਟ ਬੰਦ ਕਰ ਦਿਆ ਕਰੋ। ਵੀ ਜੇ ਹੁਣ ਗੋਡੇ ਗੋਡੇ ਪਾਣੀ ਖੜਾ, ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਲਾਈਟ ਬੰਦ ਕਰਾ ਦਿਆ ਕਰੋ। ਉਹਨਾਂ ਨੂੰ ਇੰਨੀ ਕੁ ਉੱਪਰ ਦਾ ਗੱਲ ਪਹੁੰਚਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।